WESTERNAUSTRALIA ਦੇ ਡੇਟਨ ਦੇ ਸਬਰਬ ਇਲਾਕੇ ਦੇ ਵਿੱਚ ਆਲੇ ਦੁਆਲੇ ਦੀਆਂ ਸਿੱਖ ਸੰਗਤਾਂ ਵੱਲੋਂ ਆਸਟ੍ਰੇਲੀਆ ਨਿਊਜ਼ੀਲੈਂਡ ਦੀਆਂ ਫੌਜਾਂ ਦੇ ਪਹਿਲੇ ਅਤੇ ਦੂਸਰੇ ਵਿਸ਼ਵ ਯੁੱਧਾਂ 'ਚ ਸ਼ਹੀਦ ਹੋਏ ਆਪਣੇ ਫੌਜੀਆਂ ਦੀਆਂ ਸ਼ਹਾਦਤਾਂ ਨੂੰ ਯਾਦ ਕਰਦਿਆਂ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਗਿਆ, ਜਿਸ ਵਿੱਚ ਰਾਗੀ ਸਿੰਘਾਂ ਵੱਲੋਂ ਕਥਾ ਕੀਰਤਨ ਕਰਦਿਆਂ ਪਹੁੰਚੀਆਂ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਜਗਦੀਪ ਸੰਧੂ, ਹੈਰੀ ਗਿੱਲ ਅਤੇ ਅਮਨ ਸਿੰਘ ਖਾਸ ਤੌਰ ਤੇ ਹਾਜ਼ਰ ਰਹੇ।
ਪੂਜਨਹਾਰ ਕੋ ਸਤ ਸਭ ਹੋਏ, ਸਤ ਸਰੂਪ ਹਿਰਦੈ ਜਿਨ ਮਾਨਿਆ, ਜਾ ਕੈ ਹਿਰਦੈ ਵਿਸ਼ਵਾਸ ਪ੍ਰਭ ਆਇਆ, ਭੈ ਤੇ ਨਿਰਮੋਹ ਹੋਏ ਵਸਾਨਾ, ਵਸਤ ਮਾਹਿ ਦੇ ਵਸਤ ਕਢਾਈ। ਸੇਵਕ ਕੋ ਪ੍ਰਭ ਪਾਲਣਹਾਰਾ, ਸੋ ਸੇਵਕ ਜਿਸ ਡੇਰਾ ਪ੍ਰਭ ਧਾਰੈ, ਆਪਣੇ ਜਨ ਕਾ ਸੇਵਕ ਕੀ ਆਪ ਰਾਖੈ, ਆਪਣੇ ਸੇਵਕ ਕੋ ਕੋ ਨਾ ਪਹੁੰਚੈ, ਲੋਕਾਂ ਆਪਣੀ ਸੇਵਾ ਲਾਇਆ, ਨੀਕੀ ਕੀਟੀ ਮੈਂ ਰਾਖੈ, ਜਿਸ ਕਾ ਸਾਸ ਨ ਘਾਟਤ ਆਪ, ਮਨ ਜਤਨ ਕਰਨ ਕੋ ਘਾਤ।
This is IndoOz Australia, and you're watching IndoOz News, the voice of unity.